ਜਿਹੜੇ ਪਿੰਡ ਵਾਲੇ ਖੜੇ ਨੇ, ਪਿੰਡ ਵਾਲਿਆਂ ਦਾ ਇਤਰਾਜ਼ ਆ ਵੀ ਜਿੰਨੇ ਵੀ ਬਾਇਓਗੈਸ ਲੱਗੇ ਹੋਏ ਨੇ, ਉੱਥੇ ਲੋਕਾਂ ਦਾ ਰਹਿਣਾ ਦੁੱਭਰ ਹੋਇਆ ਨੇੜੇ ਨੇੜੇ। ਇਹ ਜਿਹੜੀ ਪਿੱਛੇ ਤੁਸੀਂ ਜ਼ਮੀਨ ਦੇਖ ਰਹੇ ਹੋ, ਜਿਹੜੀ ਫੈਕਟਰੀ ਦੇਖ ਰਹੇ ਹੋ, ਇਹ ਬੱਗੇ ਕਲਾਂ ਦੀ ਜ਼ਮੀਨ 'ਚ ਲੱਗੀ। ਵੇਅਰ ਹਾਊਸ ਲਈ ਜ਼ਮੀਨ ਖਰੀਦੀ ਗਈ ਸੀ 113 ਏਕੜ, ਜਿਹਦੇ ਚੋਂ ਕੁਝ ਜ਼ਮੀਨ ਦੇ ਵਿੱਚ ਇਹਨਾਂ ਨੇ ਕੀ ਕੀਤਾ, ਇਹ ਪਲਾਂਟ ਸ਼ੁਰੂ ਕਰ ਦਿੱਤਾ। ਪਰਾਲੀ ਨਾਲ ਗੋਹਾ, ਪਾਣੀ ਵਗੈਰਾ ਪਾ ਕੇ ਜਿਹੜੇ ਟੈਂਕ ਬਣੇ ਆ, ਉਹਦੇ 'ਚ ਗਾਲ ਕੇ ਉਹਨਾਂ ਬਾਇਓਗੈਸ ਬਣਾ ਕੇ ਗੈਸ ਗਾਂਹ ਸਪਲਾਈ ਕਰਨੀ।
ਕੀ ਕਾਰਨ ਹੈ ਵੀ ਮਤਲਬ ਵੀ ਬਾਇਓਗੈਸ ਪਲਾਂਟ ਦੇ ਨਾਲ ਕੀ ਨੁਕਸਾਨ ਹੋ ਸਕਦੇ ਨੇ?
ਕੈਂਸਰ ਫੈਕਟਰੀਆਂ, ਇਹਦੇ ਕੈਂਸਰ ਹੋਣਗੇ। ਪਹਿਲਾਂ ਹੀ ਆਪਣੇ ਬੁੱਢੇ ਦਰਿਆ ਨੇ ਕਿੰਨੇ ਪੀੜਤ ਲੋਕ ਆ, ਤੇ ਇਹ ਤਾਂ ਉਦੋਂ ਵੀ ਘਾਤਕ ਆ।
ਅੱਜ ਦਾ ਜਿਹੜਾ ਟਾਈਮ ਆ ਨਾ, ਜਿਹੜੇ ਕਾਰਪੋਰੇਟ ਘਰਾਣੇ ਆ, ਸਾਡੇ ਤੇ ਹੈਵੀ ਹੋਈ ਜਾਂਦੇ ਔਰ ਕਰ ਕੌਣ ਰਿਹਾ? ਸਰਕਾਰਾਂ ਮਿਲੀ ਭੁਗਤ ਨਾਲ ਸਾਰਾ ਕੁਝ ਚਲਾ ਰਹੀਆਂ।
ਹੁਣ ਅੰਦਰ ਜਾ ਕੇ ਇਹਨਾਂ ਨੇ ਸਾਡੇ ਨਾਲ ਇੱਕ ਕੰਪਰੋਮਾਈਜ਼ ਕਰਨ ਦੀ ਕੀਤੀ ਕਿ ਤੁਸੀਂ ਸਾਡਾ ਜਿਹੜਾ ਸੀਮੈਂਟ ਹੈ, ਉਹ ਸਾਨੂੰ 72 ਘੰਟੇ ਦਾ ਟਾਈਮ ਦਿੱਤਾ ਜਾਵੇ, ਉਹ ਲੱਗ ਜਾਵੇ ਤਾਂ ਫਿਰ ਅਸੀਂ ਬੰਦ ਕਰ ਦਾਂਗੇ। ਪਰ ਇੱਕ ਗੱਲ ਹੈ, ਜਦ ਸਾਨੂੰ ਪਤਾ ਹੈ ਕਿ 19 ਤਰੀਕ ਨੂੰ ਬੰਦ ਹੋ ਸਕਦਾ, ਇਹਨਾਂ ਸੀਮੈਂਟ ਕਿਉਂ ਘੋਲਿਆ?
ਸਾਡਾ ਖੇਤੀ ਪ੍ਰਧਾਨ ਸੂਬਾ ਵਾ, ਇਹਦੀ ਨੇਚਰ ਨੂੰ ਬਦਲਿਆ ਜਾ ਰਿਹਾ। ਸਰਕਾਰ ਦੀ ਜਿਹੜੀ ਮਨਸ਼ਾ ਚੰਗੀ ਨਹੀਂ ਹੈਗੀ, ਕਿਉਂਕਿ ਸਰਕਾਰ ਨੂੰ ਇੰਡਸਟਰੀ ਤੋਂ ਪੈਸਾ ਮਿਲਦਾ, ਬਿਮਾਰੀ ਆਹ ਵਾ ਬਸ। ਸੋ ਸਾਨੂੰ ਪੰਜਾਬ ਦੇ ਵਿੱਚ ਗੰਦੇ ਪ੍ਰੋਜੈਕਟ ਦਿੱਤੇ ਜਾ ਰਹੇ, ਜੇ ਉਹ ਲਾਣਾ ਕੋਈ ਚੱਜ ਦਾ ਪ੍ਰੋਜੈਕਟ। ਹੁਣ ਜਿਹੜਾ ਖੇਤੀਬਾੜੀ ਹੈ, ਫੂਡ ਪ੍ਰੋਸੈਸਿੰਗ ਪ੍ਰੋਜੈਕਟ ਕਿਉਂ ਨਹੀਂ ਲੱਗਦੇ? ਅੱਜ ਜਿਹੜੀ ਗੋਭੀ ਆ 2 ਰੁਪਏ ਕਿਲੋ ਵਿਕਦੀ ਆ। ਜੇ ਇੱਥੇ ਇਸ ਜਗ੍ਹਾ ਦੇ ਉੱਤੇ ਫੂਡ ਪ੍ਰੋਸੈਸਿੰਗ ਦਾ ਕੋਈ ਪ੍ਰੋਜੈਕਟ ਲੱਗਿਆ ਹੋਵੇ, ਅੱਜ 2 ਦੀ ਬਜਾਏ 10 ਰੁਪਏ ਕਿਲੋ ਗੋਭੀ ਕਿਸਾਨਾਂ ਤੋਂ ਖਰੀਦੋ, ਨਾ ਤਾਂ ਕਿਸਾਨ ਮਰੇ।
ਇਨ ਕੇਸ ਜੇ ਸੈਟੀਸਫਾਈ ਨਹੀਂ ਹੁੰਦੇ ਕਿਸਾਨ ਜਾਂ ਜਿਹੜੇ ਪਿੰਡ ਵਾਸੀ ਹੈਗੇ ਆ, ਤੇ ਫਿਰ ਅਗਲਾ ਸਟੈਪ ਕੀ ਹੈ?
ਜੇ ਲੀਗਲ ਤਰੀਕੇ ਨਾਲ ਚੱਲਣਗੇ ਤੇ ਠੀਕ ਹੈ, ਨਹੀਂ ਤਾਂ ਅਸੀਂ ਤਾਂ ਬੰਦ ਕਰਕੇ ਹਟਾਂਗੇ ਜੀ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ, ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਲਾਡੋਵਾਲ ਹੰਬੜਾ ਰੋਡ ਦੇ ਉੱਤੇ ਰਿਲਾਇੰਸ ਕੰਪਨੀ ਵੱਲੋਂ ਗੈਸ ਪਲਾਂਟ ਜਿਹੜਾ ਖੋਲ੍ਹਿਆ ਜਾ ਰਿਹਾ ਹੈ, ਉਸ ਦੇ ਵਿਰੋਧ ਦੇ ਵਿੱਚ ਵੱਖ-ਵੱਖ ਜਿਹੜੀਆਂ ਕਿਸਾਨ ਜਥੇਬੰਦੀਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਜਿਹੜਾ ਗੈਸ ਪਲਾਂਟ ਹੈਗਾ ਹੈ, ਦੱਸਿਆ ਜਾ ਰਿਹਾ ਵੀ ਇਹਦੇ ਨਾਲ ਇੱਥੇ ਹੋਰ ਬਹੁਤ ਸਾਰੀਆਂ ਬਿਮਾਰੀਆਂ ਜਿਵੇਂ ਕੈਂਸਰ ਤੋਂ ਹੋਰ ਵੀ ਜਿਹੜੀਆਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਣ ਦਾ ਖਤਰਾ ਹੈ। ਤੋਂ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਕਿ ਇਹ ਜਿਹੜਾ ਪਲਾਂਟ ਹੈ ਇੱਥੋਂ ਬੰਦ ਹੋਣਾ ਚਾਹੀਦਾ ਹੈ। ਸਾਡੇ ਨਾਲ ਕਿਸਾਨ ਆਗੂ ਦਿਲਬਾਗ ਸਿੰਘ ਜੀ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਤੇ ਜਾਣਕਾਰੀ ਲੈ ਲੈਂਦੇ ਹਾਂ ਵੀ ਕੀ ਇਹ ਪੂਰਾ ਮਾਮਲਾ। ਦਿਲਬਾਗ ਸਰ, ਕੀ ਇਹ ਪੂਰਾ ਮਾਮਲਾ ਹੈਗਾ? ਤੁਸੀਂ ਅੱਜ ਇੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ ਤੇ ਕੀ ਕਰ ਰਿਹਾ?
ਇਹ ਜੀ ਦੇਖੋ, ਇਹ ਜਿਹੜੀ ਪਿੱਛੇ ਤੁਸੀਂ ਜ਼ਮੀਨ ਦੇਖ ਰਹੇ ਹੋ, ਜਿਹੜੀ ਫੈਕਟਰੀ ਦੇਖ ਰਹੇ ਹੋ, ਇਹ ਬੱਗੇ ਕਲਾਂ ਦੀ ਜ਼ਮੀਨ 'ਚ ਲੱਗੀ ਆ। ਕੁਛ ਇਹਦੇ ਵਿੱਚ ਚਾੜਾਂ ਦੀ ਜ਼ਮੀਨ ਵੀ ਹੈਗੀ ਆ। ਇਹ ਵੇਅਰ ਹਾਊਸ ਲਈ ਜ਼ਮੀਨ ਖਰੀਦੀ ਗਈ ਸੀ 113 ਏਕੜ, ਜਿਹਦੇ ਚੋਂ ਕੁਝ ਜ਼ਮੀਨ ਦੇ ਵਿੱਚ ਇਹਨਾਂ ਨੇ ਕੀ ਕੀਤਾ, ਇਹ ਪਲਾਂਟ ਸ਼ੁਰੂ ਕਰ ਦਿੱਤਾ। ਇਹ ਪਲਾਂਟ ਬਣ ਰਿਹਾ ਜਿਹੜਾ, ਇਹ ਬਾਇਓਗੈਸ ਪਲਾਂਟ ਆ ਰਿਲਾਇੰਸ ਕੰਪਨੀ ਦਾ, ਜਿਹਨੂੰ ਅੱਜ ਅਸੀਂ ਬੰਦ ਕਰਾਤਾ।
ਔਰ ਇੱਥੇ ਕਹਿੰਦੇ ਪਰਾਲੀ ਨਾਲ ਗੋਹਾ, ਪਾਣੀ ਵਗੈਰਾ ਪਾ ਕੇ ਜਿਹੜੇ ਟੈਂਕ ਬਣੇ ਆ, ਉਹਦੇ ਚ ਗਾਲ ਕੇ ਉਹਨਾਂ ਬਾਇਓਗੈਸ ਬਣਾ ਕੇ ਗੈਸ ਗਾਂਹ ਸਪਲਾਈ ਕਰਨੀ ਇਹਨਾਂ ਨੇ। ਜਿਹੜੇ ਪਿੰਡ ਵਾਲੇ ਖੜੇ ਨੇ, ਪਿੰਡ ਵਾਲਿਆਂ ਦਾ ਇਤਰਾਜ਼ ਆ ਵੀ ਜਿੰਨੇ ਵੀ ਬਾਇਓਗੈਸ ਲੱਗੇ ਹੋਏ ਨੇ, ਉੱਥੇ ਲੋਕਾਂ ਦਾ ਰਹਿਣਾ ਦੁੱਭਰ ਹੋਇਆ ਨੇੜੇ ਨੇੜੇ, ਵੀ ਅਸੀਂ ਇਹ ਜਿਹੜਾ ਗੈਸ ਪਲਾਂਟ ਇਹ ਨਹੀਂ ਚੱਲਣ ਦੇਣਾ। ਹੁਣ ਜਿਹੜਾ ਸਾਡੇ ਪ੍ਰਸ਼ਾਸਨ ਤੇ ਪਲਾਂਟ ਵਾਲਿਆਂ ਨਾਲ ਤੇ ਪਿੰਡ ਵਾਲਿਆਂ ਦੀ ਬੈਠ ਕੇ ਮੀਟਿੰਗ ਹੋਈ ਆ, ਉਹਦੇ 'ਚ ਇਹ ਫੈਸਲਾ ਹੋਇਆ ਵੀ ਅੱਜ ਅਸੀਂ ਇਹਨੂੰ ਬੰਦ ਕਰ ਦਾਂਗੇ, ਤੁਹਾਡਾ ਕੰਮ ਨਹੀਂ ਚੱਲੂਗਾ। ਉਹ ਕਹਿੰਦੇ ਵੀ ਅਸੀਂ ਇਹਨੂੰ ਸੈਟਿਸਫਾਈ ਕਰਾਣੇ ਵੀ ਸਾਡਾ ਗੰਦ ਨਹੀਂ ਪਊਗਾ। ਐਂ ਕਿਹਾ ਪਿੰਡਾਂ ਨੂੰ ਸੈਟਿਸਫਾਈ ਕਰਾਓ, ਸਾਨੂੰ ਨਹੀਂ ਕਰਾਉਣਾ, ਸਾਨੂੰ ਸੈਟਿਸਫਾਈ ਨਹੀਂ ਕਰਾਉਣਾ, ਤੁਸੀਂ ਪਿੰਡਾਂ ਨੂੰ ਕਰਾਓ। ਪਿੰਡ ਵਾਲਿਆਂ ਦੀ ਕਮੇਟੀ ਬਣਾਤੀ 20 ਮੈਂਬਰਾਂ ਦੀ, ਇਹ ਬਣਾ ਲੈਣਗੇ ਸ਼ਾਮ ਨੂੰ, ਉਹ ਇਹਨਾਂ ਨੂੰ ਲੈ ਕੇ ਜਾਣਗੇ ਨਾਲ, ਜਿੱਥੇ ਇਹਨਾਂ ਦੇ ਪਲਾਂਟ ਚੱਲਦੇ ਆ ਇਸ ਟੈਕਨੋਲੋਜੀ ਦੇ, ਉਹ ਦਿਖਾਉਣਗੇ ਇਹਨਾਂ ਨੂੰ। ਜੇ ਉਹ ਪਲਾਂਟ ਵਾਕਿਆ ਉੱਥੇ ਸਹੀ ਹੋਏ, ਗੰਦਗੀ ਨਾ ਹੋਈ, ਕੋਈ ਪ੍ਰੋਬਲਮ ਨਾ ਹੋਈ, ਤਾਂ ਤੇ ਫਿਰ ਠੀਕ ਆ, ਇਹ ਪਿੰਡ ਵਾਲੇ ਦੱਸਣਗੇ। ਜੇ ਅਗਰ ਪ੍ਰੋਬਲਮ ਹੋਈ ਤੇ ਫਿਰ ਤੇ ਪੱਕੇ ਤੌਰ ਤੇ ਅੱਜ ਅਸੀਂ ਟਰਾਲੀਆਂ ਲਾ ਕੇ ਦੂਜੀ ਤਰ੍ਹਾਂ ਬੰਦ ਕਰਨ ਲੱਗੇ, ਫਿਰ ਚਾਦਰਾਂ ਲਾ ਕੇ ਬੰਦ ਕਰਨਾ, ਕੰਮ ਪੱਕੀ ਤੌਰ ਤੇ ਬੰਦ ਕਰ ਦਾਂਗੇ।
ਤੇ ਹੁਣ ਤੁਹਾਡੀ ਕਿਹੜੇ ਕਿਹੜੇ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਹੈ?
ਪ੍ਰਸ਼ਾਸਨ ਬੈਠਾ ਹੈ ਸਾਰਾ ਅੰਦਰ, ਐਸਪੀ ਸਾਹਿਬ, ਕਾਫੀ ਪ੍ਰਸ਼ਾਸਨ, ਤਹਿਸੀਲਦਾਰ ਸਾਹਿਬ ਬੈਠੇ ਸੀਗੇ ਨਾਲ ਇਹਨਾਂ ਦੇ ਸੀਗੇ, ਹੋਰ ਵੀ ਕਾਫੀ ਪ੍ਰਸ਼ਾਸਨ ਸੀਗਾ ਅੰਦਰ। ਤੇ ਸਾਡੀਆਂ ਦੋ ਜਥੇਬੰਦੀਆਂ ਨੇ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਦੁਆਬਾ ਤੇ ਡਕੌਂਦਾ, ਇਹ ਜਥੇਬੰਦੀਆਂ ਜਿਹੜੀਆਂ ਇੱਥੇ ਬੈਠੀਆਂ ਨੇ, ਇਹ 10 ਮਹੀਨਿਆਂ ਤੋਂ ਲੜਾਈ ਲੜ ਵੀ ਰਹੇ ਨੇ। ਔਰ ਅਸੀਂ 9 ਤਰੀਕ ਨੂੰ ਜਿਹੜਾ ਉੱਥੇ ਡੀਸੀ ਸਾਹਿਬ ਤੇ ਮੰਗ ਪੱਤਰ ਦੇ ਕੇ ਆਏ ਸੀ ਵੀ 10 ਤਰੀਕ ਤੱਕ ਜਾਂ ਤੁਸੀਂ ਬੰਦ ਕਰ ਦਿਓ ਜਾਂ ਫਿਰ ਅਸੀਂ ਇਹਨੂੰ ਅਸੀਂ ਬੰਦ ਕਰਾਂਗੇ। ਤੇ ਅੱਜ ਅਸੀਂ ਇਹਨੂੰ ਜਿਹੜਾ ਇੱਥੋਂ ਅੱਗੋਂ ਬੰਦ ਕਰ ਦਿਆਂਗੇ ਤੇ ਇਹ ਜਿਹੜਾ 10 ਦਿਨਾਂ 'ਚ ਇਹ ਆਪਣਾ ਉਹਨਾਂ ਨੂੰ ਨਾਲ ਲਿਆ ਕੇ ਸੈਟਿਸਫਾਈ ਕਰਾਉਣਗੇ। ਜੇ ਕਰਾ ਲੈਣਗੇ ਠੀਕ ਆ, ਨਹੀਂ ਤੇ ਇਹਨੂੰ ਪੱਕੇ ਤੌਰ ਤੇ ਬੰਦ ਕਰ ਦਾਂਗੇ।
ਇਨ ਕੇਸ ਜੇ ਸੈਟੀਸਫਾਈ ਨਹੀਂ ਹੁੰਦੇ ਕਿਸਾਨ ਜਾਂ ਜਿਹੜੇ ਪਿੰਡ ਵਾਸੀ ਹੈਗੇ ਆ, ਤੇ ਫਿਰ ਅਗਲਾ ਸਟੈਪ ਕੀ ਹੈ?
ਫਿਰ ਇਹਨੂੰ ਬੰਦ ਕਰਾਂਗੇ ਜੀ।
ਬੰਦ ਬਿਲਕੁਲ।
ਜੀਰੇ ਵਾਲੀ ਫੈਕਟਰੀ ਬੰਦ ਹੋ ਗਈ ਨਾ। ਦੇਖੋ, ਅੱਜ ਦਾ ਜਿਹੜਾ ਟਾਈਮ ਆ ਨਾ, ਜਿਹੜੇ ਕਾਰਪੋਰੇਟ ਘਰਾਣੇ ਆ ਸਾਡੇ ਤੇ ਹੈਵੀ ਹੋਈ ਜਾਂਦੇ ਆ। ਔਰ ਕਰ ਕੌਣ ਰਿਹਾ? ਸਰਕਾਰਾਂ ਮਿਲੀ ਭੁਗਤ ਨਾਲ ਸਾਰਾ ਕੁਝ ਚਲਾ ਰਹੀਆਂ ਨੇ। ਇਹ ਸਾਡਾ ਜ਼ਮੀਨ ਆ ਜਿਹੜੀ ਐਗਰੀਕਲਚਰ ਦੀ ਜ਼ਮੀਨ ਆ, ਰੈਜ਼ੀਡੈਂਸ਼ੀਅਲ ਏਰੀਆ ਵਾ। ਪਹਿਲੀ ਗੱਲ ਤੇ ਇਹ ਪਲਾਂਟ ਇੱਥੇ ਚਾਹੀਦੇ ਨਹੀਂ। ਰਾਜਸਥਾਨ ਸਾਰਾ ਖਾਲੀ ਪਿਆ, ਸਾਡੇ ਪਹਾੜੀ ਏਰੀਆ ਦਾ ਏਰੀਆ ਨਾਲ ਨਾਲ ਸਾਰਾ ਖਾਲੀ ਪਿਆ, ਉੱਥੇ ਲਾ ਲਓ। ਪਰ ਕਿਉਂ ਸਾਨੂੰ ਬਾਰ-ਬਾਰ ਟਾਰਗੇਟ ਕੀਤਾ ਜਾਂਦਾ? ਕਿਉਂ ਸਾਨੂੰ ਬਾਰ-ਬਾਰ ਧਰਨੇ ਲਾਉਣ ਲਈ ਮਜਬੂਰ ਕੀਤਾ ਜਾਂਦਾ? ਇਹ ਸਾਡੀਆਂ ਸਰਕਾਰਾਂ ਤੇ ਜਿਹੜੇ ਕਾਰਪੋਰੇਟ ਘਰਾਣੇ ਆ ਰਲ ਕੇ ਕਰ ਰਹੇ ਨੇ, ਪਰ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਨੇ। ਔਰ ਜਿੰਨਾ ਚਿਰ ਇਹ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਬੈਠੇ ਆ ਨਾ, ਜਦ ਤੱਕ ਇਹ ਲੜਾਈ ਲੜਾਂਗੇ ਅਸੀਂ।
ਸਰ, ਤੁਸੀਂ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਇਸ ਨੂੰ, ਕੇਂਦਰ ਸਰਕਾਰ ਨੂੰ ਜਾਂ ਪੰਜਾਬ ਸਰਕਾਰ ਨੂੰ ਜ਼ਿੰਮੇਵਾਰ ਸਮਝਦੇ ਹੋ ਜਿਹੜੀਆਂ ਇਹ ਚੀਜ਼ਾਂ ਹੋ ਰਹੀਆਂ ਨੇ?
ਇਹ ਦੋਨੇ ਰਲੇ ਮਿਲੇ ਆ ਜੀ, ਦੋਨੇ ਸਰਕਾਰਾਂ ਰਲੀਆਂ ਮਿਲੀਆਂ ਨੇ। ਹੁਣ ਦੇਖੋ, ਪ੍ਰਧਾਨ ਮੰਤਰੀ ਆਇਆ ਪਿਛਲੇ ਸਾਲ, ਜਿੱਥੇ ਧਰਨਾ ਲੱਗਾ ਉੱਥੋਂ 1 ਕਿਲੋਮੀਟਰ ਪਿੱਛੇ ਰਿਹਾ। ਹੁਣ ਉਹ ਪਰਚਿਆਂ ਨੂੰ ਚੱਕ ਕੇ 307 ਦੇ ਨਾਲ ਹੋਰ ਧਾਰਾਂ ਲਾ ਕੇ ਕਨਵਰਟ ਕਰਤਾ। ਉਹ ਜਿਹੜੇ ਕਿਸਾਨ ਉੱਥੇ ਬੈਠੇ ਸੀ, ਸੜਕ ਤੇ ਧਰਨਾ ਲੱਗਾ ਸੀ, ਤੇ ਉਹ ਦੱਸੋ ਵੀ ਉਹ ਹੁਣ ਸਰਕਾਰਾਂ ਮਿਲੀਆਂ ਜੁਲੀਆਂ ਨੇ ਤੇ ਕੀ ਆ?
ਹਾਂ, ਇਹ ਮਿਲ ਜੁਲ ਕੇ ਚੱਲ ਰਿਹਾ ਹੈ।
ਸੋ ਇਹਨਾਂ ਦਾ ਕਹਿਣ ਦਾ ਮਤਲਬ ਹੈ ਵੀ ਮੀਟਿੰਗ ਹੋਈ ਹੈ, ਮੀਟਿੰਗ ਅਫਸਰਾਂ ਦੇ ਨਾਲ, ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਇਹ ਸਹਿਮਤੀ ਬਣੀ ਹੈ ਵੀ ਜਿਹੜੇ ਗੈਸ ਪਲਾਂਟ ਦੇ ਜਿਹੜੇ ਪ੍ਰਬੰਧਕ ਨੇ, ਉਹ ਜਿਹੜੇ ਹੈਗੇ ਆ ਉਹ ਕਿਸਾਨਾਂ ਨੂੰ ਜਿਹੜੇ ਜਾਂ ਪਿੰਡ ਵਾਸੀਆਂ ਨੂੰ ਸਰਟੀਫਾਈ ਕਰਨਗੇ ਵੀ ਇੱਥੇ ਜਿਹੜਾ ਗੰਦ ਨਹੀਂ ਪਾਇਆ ਜਾਏਗਾ ਜਾਂ ਕਿਸੇ ਵੀ ਤਰ੍ਹਾਂ ਦੀ ਇਸ ਤਰ੍ਹਾਂ ਦੀ ਅਣਗਹਿਲੀ ਨਹੀਂ ਕੀਤੀ ਜਾਏਗੀ। ਤੇ ਸਾਡੇ ਨਾਲ ਪਿੰਡ ਵਾਸੀ ਵੀ ਮੌਜੂਦ ਨੇ, ਅਸੀਂ ਉਹਨਾਂ ਤੋਂ ਵੀ ਜਾਣਕਾਰੀ ਲੈ ਲੈਂਦੇ ਹਾਂ। ਸਰ, ਅੱਗੇ ਆ ਜਾਓ। ਕੀ ਨਾਮ ਹੈ ਸਰ?
ਹਾਂਜੀ ਹਾਂਜੀ, ਰਣਜੀਤ ਸਿੰਘ ਹੈ ਜੀ ਮੇਰਾ ਨਾਮ।
ਸਰ, ਕੀ ਆਸ਼ਵਾਸਨ ਮਿਲਿਆ ਹੈ ਵੀ ਹੁਣ ਇਹ ਫੈਕਟਰੀ ਦਾ ਕੀ ਹੋਊਗਾ, ਜਾਣੀ ਕਿ ਹੱਲ, ਜਾਂ ਚੱਲੇਗੀ ਜਾਂ ਨਹੀਂ ਚੱਲੇਗੀ, ਜਾਂ ਕੀ ਤੁਹਾਨੂੰ ਆਸ਼ਵਾਸਨ ਅੰਦਰੋਂ ਮਿਲਿਆ?
ਦੇਖੋ ਜੀ, ਸਾਡੀ ਤਾਂ ਕੋਲ ਸੀ, ਇਹਨਾਂ ਨੇ ਜਥੇਬੰਦੀਆਂ ਨੇ ਕੋਲ ਕੀਤੀ ਸੀ ਕਿ 19 ਤਰੀਕ ਨੂੰ ਬੰਦ ਕਰਨੀ ਹੈ ਤੇ ਅਸੀਂ ਲਗਭਗ ਸਾਡਾ ਏਰੀਆ ਸਾਰਾ ਪਹੁੰਚਿਆ ਹੋਇਆ। 19 ਤਰੀਕ ਨੂੰ ਜਦੋਂ ਅਸੀਂ ਇੱਥੇ ਸਾਰਾ ਇਕੱਠ ਕੀਤਾ, ਸਵੇਰੇ ਗੱਡੀਆਂ ਆ ਗਈਆਂ, ਪ੍ਰਸ਼ਾਸਨ ਦੀ ਗੱਡੀਆਂ ਆ ਗਈਆਂ ਤੇ ਤਕਰੀਬਨ ਮੁੰਡਿਆਂ ਨੇ ਮਿਹਨਤ, ਟੈਂਟ ਲਾਇਆ, ਸਾਰਾ ਕੁਝ ਹੋਇਆ ਓਕੇ। ਹੁਣ ਅੰਦਰ ਜਾ ਕੇ ਇਹਨਾਂ ਨੇ ਸਾਡੇ ਨਾਲ ਇੱਕ ਕੰਪਰੋਮਾਈਜ਼ ਕਰਨ ਦੀ ਕੀਤੀ ਕਿ ਤੁਸੀਂ ਸਾਡਾ ਜਿਹੜਾ ਸੀਮੈਂਟ ਆ ਜਿਹੜਾ ਰਲਾਇਆ ਹੋਇਆ ਆ, ਉਹ ਸਾਨੂੰ 72 ਘੰਟੇ ਦਾ ਟਾਈਮ ਦਿੱਤਾ ਜਾਵੇ, ਉਹ ਲੱਗ ਜਾਵੇ ਤਾਂ ਫਿਰ ਅਸੀਂ ਬੰਦ ਕਰ ਦਾਂਗੇ। ਜਿੱਦਾਂ 10 ਦਿਨ ਤੋਂ ਬਾਅਦ ਤੁਸੀਂ ਸੈਟੀਸਫਾਈ ਹੋਏਗੇ ਤਾਂ ਤੁਸੀਂ ਕੰਮ ਚਲਾਓਗੇ। ਪਰ ਇੱਕ ਗੱਲ ਹੈ, ਜਦ ਅਸੀਂ ਇੱਕ ਕੋਲ ਦਿੱਤੀ ਸੀ, 10 ਦਿਨ ਪਹਿਲਾਂ ਕੋਲ ਦਿੱਤੇ, 19 ਨੂੰ ਅਸੀਂ ਬੰਦ ਕਰਨਾ ਆ, ਫਿਰ ਇਹਨਾਂ ਨੇ ਸੀਮੈਂਟ ਘੋਲਣ ਦੀ ਲੋੜ ਕੀ ਪਈ ਸੀ? ਜਦ ਪਤਾ ਆ ਕਿ ਅਸੀਂ 10 ਦਿਨ ਇੱਥੇ ਬੈਠੇ ਆ, ਦੇਖੋ ਕਿੰਨਾ ਕੀ ਫਰਕ ਹੈਗਾ, ਸਪੀਕਰ ਲੱਗਿਆ, ਰੈਗੂਲਰ ਅਸੀਂ ਕਹਿ ਰਹੇ ਹਾਂ ਭਾਈ ਮਸ਼ੀਨਰੀ ਕੱਢ ਲਓ, ਅੰਦਰ ਗਲ ਜਾਣੀ, ਸੜ ਜਾਣੀ ਆ। ਇਹਨਾਂ ਨੇ ਬੰਦਿਆਂ ਦੇ ਸਿਰ ਤੇ ਕੋਈ ਗੱਲ ਨਹੀਂ ਹੋਈ, ਇਹਨਾਂ ਨੇ ਸੀਮੈਂਟ ਘੋਲਣ ਦੀ ਲੋੜ ਕੀ ਸੀ ਇਹਨਾਂ ਨੂੰ? ਹੁਣ ਕਹਿੰਦੇ 72 ਘੰਟੇ ਲੈਣੇ, ਅਸੀਂ ਕਿਉਂ ਲੈਣੇ 72 ਘੰਟੇ? ਠੀਕ ਹੈ, ਅਸੀਂ ਕਦੇ ਧਰਨਿਆਂ 'ਚ ਨਹੀਂ ਗਏ, ਅਸੀਂ ਕਦੇ ਲੜਾਈ ਨਹੀਂ ਲੜੀ ਹੈਗੀ, ਪਰ ਅੱਜ ਸਾਡੇ ਪਿੰਡ ਦੀ ਗੱਲ ਆਈ ਤਾਂ ਅਸੀਂ ਲੜੇ ਆ। ਜਿਹੜਾ 72 ਘੰਟੇ ਇਹਨਾਂ ਲਏ ਆ, ਕਿਉਂ ਲਏ ਆ? ਜਦ ਸਾਨੂੰ ਪਤਾ ਹੈ ਕਿ 19 ਤਰੀਕ ਨੂੰ ਬੰਦ ਹੋ ਸਕਦਾ, ਇਹਨਾਂ ਸੀਮੈਂਟ ਕਿਉਂ ਘੋਲਿਆ? ਜਾਂ ਤੇ ਸਾਨੂੰ 10 ਬੰਦੇ ਅੰਦਰ ਲਿਆ ਕੇ ਦਿਖਾਣ ਕਿ ਭਾਈ ਸੀਮੈਂਟ ਘੋਲਿਆ, ਸਾਨੂੰ ਵੀ ਪਤਾ ਲੱਗੇ ਭਾਈ ਅਸੀਂ ਨੁਕਸਾਨ ਕਿਉਂ ਕਰੀਏ। ਸਾਡੇ ਨਾਲ ਦੇਖੋ ਜੀ, ਅਸੀਂ ਏਰੀਆ ਦੇ ਅਕੋਰਡਿੰਗ ਬੈਠੇ ਹੋਏ ਆ, ਜੇ ਇੱਕ ਲੀਗਲ ਤਰੀਕੇ ਨਾਲ ਚੱਲਣਗੇ ਤੇ ਠੀਕ ਹੈ, ਨਹੀਂ ਤਾਂ ਅਸੀਂ ਤਾਂ ਬੰਦ ਕਰਕੇ ਹਟਾਂਗੇ ਜੀ।
ਸਰ, ਕੀ ਕੀ ਕਾਰਨ ਹੈ ਵੀ ਮਤਲਬ ਵੀ ਬਾਇਓਗੈਸ ਪਲਾਂਟ ਦੇ ਨਾਲ ਕੀ ਨੁਕਸਾਨ ਹੋ ਸਕਦੇ ਨੇ ਪਿੰਡ ਵਾਸੀਆਂ ਨੂੰ, ਇਹ ਕਿਉਂ ਆਪਾਂ ਇਹਨੂੰ ਬੰਦ ਕਰਵਾਉਣਾ ਚਾਹੁੰਦੇ ਹਾਂ?
ਇਹ ਜੀ ਕੈਂਸਰ ਫੈਕਟਰੀਆਂ, ਇਹਦੇ ਕੈਂਸਰ ਹੋਣਗੇ ਤੇ ਕਾਲਾ ਪੀਲੀਆ ਹੋਊਗਾ।
ਬਾਈ ਜੀ, ਇੱਕ ਤਾਂ
ਪਹਿਲਾਂ ਹੀ ਆਪਣੇ ਬੁੱਢੇ ਦਰਿਆ ਨੇ ਕਿੰਨੇ ਪੀੜਤ ਲੋਕ ਆ, ਤੇ ਇਹ ਤਾਂ ਉਦੋਂ ਵੀ ਘਾਤਕ ਆ। ਇਹ ਜਿੰਨੀਆਂ ਗੈਸ ਫੈਕਟਰੀਆਂ ਨੇ, ਸਾਰੀਆਂ ਬੰਬ ਫੈਕਟਰੀਆਂ ਨੇ,
ਜਿਹੜੀ ਇਹ ਗੈਸ ਹੁੰਦੀ ਹੈ, ਇਹ ਖਤਰਨਾਕ ਹੁੰਦੀ ਹੈ,
ਪੂਰੀ ਖਤਰਨਾਕ ਆ ਜੀ।
ਜਿਹੜੀ ਆਪਣੇ ਘਰਾਂ 'ਚ ਵੀ ਬਾਲਦੇ ਆ ਜਿਵੇਂ, ਉਹੀ ਚੀਜ਼ ਹੈ ਇਹ?
ਨਹੀਂ ਜੀ, ਇਹ CNG gas ਆ ਜਿਹੜੀ ਗੱਡੀਆਂ 'ਚ ਚੱਲਦੀ ਆ।
ਬਾਈ ਜੀ, ਇੱਕ ਤਾਂ ਇਹ ਬਾਇਓਗੈਸ ਨਹੀਂ ਹੈ ਕਿ CNG gas ਦੇ ਪਲਾਂਟ ਲੱਗਣ ਲੱਗੇ ਆ, ਠੀਕ ਹੈ, ਤੁਹਾਨੂੰ ਇੱਕ ਗਲਤ ਗਾਈਡ ਕੀਤਾ ਹੈਗਾ ਤੇ ਇਹ ਗੁੰਮਰਾਹ ਕਰ ਰਿਹਾ।
ਗੁੰਮਰਾਹ ਕਰ ਰਿਹਾ ਹੈ।
ਇਹ CNG gas ਦਾ ਪਲਾਂਟ ਲੱਗਣ ਲੱਗਾ। ਭੋਪਾਲ ਦੇ ਵਿੱਚ ਜਿਹੜਾ ਕਾਂਡ ਹੋਇਆ, ਤੁਸੀਂ ਮਾੜਾ ਸਟੱਡੀ ਤੇ ਕਰੋ, ਉਸ ਤੇ ਲੀਕੇਜ ਹੋਇਆ ਤੇ ਪਿੰਡਾਂ ਦੇ
ਵੱਡੇ ਪੱਧਰ ਤੇ ਹੋਇਆ।
ਜਿਹੜੇ
ਪਿੰਡਾਂ ਹੋ ਗਿਆ, ਠੀਕ ਹੈ। ਅਸੀਂ ਹੁਣ ਤੁਸੀਂ ਮੰਨ ਲਓ ਬਾਇਓਗੈਸ ਪਲਾਂਟ ਹੀ ਕਹਿੰਦੇ ਆ।
ਜਿਹੜਾ ਨਾ ਆਪਣੇ ਉਹ ਜਿਹੜਾ ਟੈਂਕਰ ਫਟਿਆ, ਉਹਦੇ ਨਾਲ ਕਿੰਨੀਆਂ ਮੌਤਾਂ ਹੋਈਆਂ ਤੁਹਾਨੂੰ ਪਤਾ ਵਾ?
ਭੋਪਾਲ ਵਾਲੇ
ਹਾਂ, ਜਹਾਂ ਕਿੰਨੇ ਉਹ ਤੇ ਕਿੰਨੇ ਮੌਤਾਂ ਹੋਈਆਂ ਨੇ, ਕਿੰਨੇ ਵਾਹਨ ਜਿਹੜੇ ਆ, ਉਹ ਇਹੀ ਗੈਸ ਸੀਗੀ, ਹੋਰ ਉਹ ਕਿਹੜੀ ਗੈਸ ਸੀਗੀ?
ਟੈਂਕਰ ਇੱਕ ਫਟ ਗਿਆ ਸੀਗਾ, ਉਹਨੂੰ ਕਿੰਨਾ ਨੁਕਸਾਨ।
ਦੱਸੋ ਜੀ, ਕਿਹਾ ਇਹ ਜਾ ਰਿਹਾ ਵੀ ਜਿਹੜਾ ਬਾਇਓ ਗੈਸ ਪਲਾਂਟ ਦੇ ਨਾਮ ਤੇ ਸੀਐਨਜੀ ਗੈਸ ਪਲਾਂਟ ਜਿਹੜਾ ਇਹ ਲਗਾਇਆ ਜਾ ਰਿਹਾ ਹੈ। ਸਰ, ਕੀ ਇਹ ਕਿੰਨੀ ਕੁ ਸੱਚਾਈ ਹੈਗੀ ਹੈ? ਕੀ ਕਹਿਣਾ ਚਾਹੁੰਦੇ ਹੋ ਵੀ ਇਹ ਬਾਇਓ ਗੈਸ ਪਲਾਂਟ ਹੈ ਜਾਂ ਸੀਐਨਜੀ ਪਲਾਂਟ ਲੱਗਣ ਜਾ ਰਿਹਾ ਹੈ?
ਦੇਖੋ, ਇਹ ਜਿਹੜਾ ਸੀਐਨਜੀ ਗੈਸ ਪਲਾਂਟ ਇਹ ਹੈਗਾ ਔਰ ਇਹਦੇ ਨੁਕਸਾਨ ਜਿਹੜੇ ਆ, ਦੇਖੋ ਇਹਦੀਆਂ ਵੀ ਕੋਈ ਸ਼ਰਤਾਂ ਹੋਣੀਆਂ ਚਾਹੀਦੀਆਂ। ਦੇਖੋ, ਇਹ ਪੰਜਾਬ ਦੇ ਵਿੱਚ ਹੀ ਕਿਉਂ ਇਹੋ ਜਿਹੇ ਪ੍ਰੋਜੈਕਟ ਲੈ ਕੇ ਆਉਂਦੇ ਆ? ਜੇ ਕੋਈ ਕਾਰਾਂ ਦਾ ਪ੍ਰੋਜੈਕਟ ਲੱਗਣਾ, ਉਹ ਤਾਂ ਦੂਸਰੀਆਂ ਸਟੇਟਾਂ ਦੇ ਵਿੱਚ ਲੱਗਦਾ, ਕੋਈ ਟਾਇਲ ਦੀ ਫੈਕਟਰੀ ਲੱਗਣੀ ਆ ਦੂਸਰੀ ਸਟੇਟਾਂ ਦੇ ਵਿੱਚ ਲੱਗਦੀ ਆ। ਜਿੰਨਾ ਗੰਦਾ ਪ੍ਰੋਜੈਕਟ ਆ, ਜੋ ਵੀ ਇੰਡਸਟਰੀ ਲੱਗ ਰਹੀ ਆ, ਉਹ ਪੰਜਾਬ ਦੇ ਵਿੱਚ ਕਿਉਂ ਲਾ ਰਹੀ ਹੈ? ਟੈਕਸਟਾਈਲ ਆ, ਉਹਦਾ ਕਿੰਨਾ ਗੰਦ ਹੈਗਾ, ਤੇ ਜਿਹੜੀ ਆਪਣੀਆਂ ਡੈਂਗਾਂ ਲੱਗ ਰਹੀਆਂ ਉਹਦਾ ਕਿੰਨਾ ਗੰਦ ਆ। ਪਾਣੀ ਰਿਵਰਸ ਉਹ ਧਰਤੀ ਦੇ ਵਿੱਚ ਪਾਉਂਦੇ ਨੇ, ਦਰਿਆਵਾਂ ਦੇ ਵਿੱਚ ਪਾਉਂਦੇ ਨੇ। ਜਿੰਨੀ ਗੰਦੀ ਫੈਕਟਰੀ ਆ ਜਿਹੜੀ ਆ, ਉਹ ਪੰਜਾਬ ਦੇ ਵਿੱਚ ਲਾਈ ਜਾ ਰਹੀ ਆ। ਰਾਜਸਥਾਨ ਦੇ ਵਿੱਚ ਆਹ ਰੇਤੇ ਦੇ ਢੇਰ ਨੇ, ਉੱਥੇ ਕੋਈ ਲਾਗੇ ਆਬਾਦੀ ਨਹੀਂ ਹੈਗੀ, ਉੱਥੇ ਕਿਉਂ ਨਹੀਂ ਇਹ ਪਲਾਂਟ ਲਾ ਲਏ ਜਾਂਦੇ? ਯੂਪੀ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਹਜ਼ਾਰਾਂ ਏਕੜ ਜ਼ਮੀਨਾਂ ਜਿਹੜੀਆਂ ਨੇ ਵਿਹਲੀਆਂ ਨੇ, ਦਰਖਤ ਹੀ ਖੜਾ ਜਾਂ ਝਾੜੀਆਂ ਹੀ ਖੜੀਆਂ, ਉੱਥੇ ਘਾਹ ਫੂਸ ਖੜਾ, ਉੱਥੇ ਕਿਉਂ ਨਹੀਂ ਲਾ ਲੈਂਦੇ? ਪੰਜਾਬ ਦੇ ਵਿੱਚ ਕਿਉਂ ਕਿ ਜਿਹੜੀ ਇੰਡਸਟਰੀ ਕਿਉਂ ਲਾਈ ਜਾ ਰਹੀ ਹੈ? ਭੋਪਾਲ ਦੇ ਵਿੱਚ ਗੈਸ ਕਾਂਡ ਹੋਇਆ ਵਾ, ਤੁਹਾਨੂੰ ਪਤਾ। ਮੁੜ ਕੇ ਸਰਕਾਰ ਜਿਹੜੀ ਅੱਜ ਸਰਕਾਰਾਂ 'ਚ ਕਹਿੰਦੇ ਜ਼ਿੰਮੇਵਾਰੀ ਆ, ਜਾਂ ਪਲਾਂਟ ਵਾਲੇ ਵੀ ਕਹਿੰਦੇ ਨੇ ਸਾਡੀ ਜ਼ਿੰਮੇਵਾਰੀ ਆ। ਤੁਸੀਂ ਇੱਕ ਗੱਲ ਦੇਖੋ ਵੀ ਉੱਥੇ ਜਦੋਂ ਗੈਸ ਕਾਂਡ ਹੋਇਆ, ਉੱਥੇ ਕਿੰਨੀ ਤਾਦਾਦ ਦੇ ਵਿੱਚ ਉੱਥੇ ਬੰਦਾ ਮਰਿਆ, ਔਰ ਉਹ ਜਿਹੜਾ ਉੱਥੋਂ ਦਾ ਮੈਨੇਜਰ ਸੀਗਾ ਜਾਂ ਮਾਲਕ ਸੀਗਾ ਫੈਕਟਰੀ ਦਾ, ਉਹ ਇਹਨਾਂ ਨੇ ਰਾਤੋਂ ਰਾਤ ਫਿਰ ਉਹਨੂੰ ਜਹਾਜ਼ ਚਾੜ੍ਹ ਕੇ ਬਾਹਰਲੇ ਦੇਸ਼ ਦੇ ਵਿੱਚ ਭੇਜ ਦਿੱਤਾ। ਸਰਕਾਰਾਂ ਕਿਆ ਕਰਦੀਆਂ ਨੇ ਫਿਰ? ਜ਼ਿੰਮੇਵਾਰੀ ਕਿਹਦੀ ਆ? ਉਹਨੂੰ ਉਹ ਦੋਸ਼ੀ ਸੀਗਾ, ਉਹਨੂੰ ਸਜ਼ਾ ਬਣਦੀ ਸੀਗੀ, ਉਹ ਇਹਨਾਂ ਨੇ ਉੱਥੋਂ ਭਜਾ ਦਿੱਤਾ। ਜੇ ਇੱਥੇ ਕੋਈ ਕਾਂਡ ਹੋ ਜਾਂਦਾ ਵਾ, ਫਿਰ ਸਰਕਾਰ ਦੀ ਜੋ ਕਾਹਦੀ ਸਰਕਾਰ ਦੀ ਕਾਹਦੀ ਜ਼ਿੰਮੇਵਾਰੀ ਹੈ? ਸਰਕਾਰਾਂ ਦਾ ਆਉਂਦੀਆਂ ਰਹਿਣੀਆਂ, ਜਾਂਦੀਆਂ ਰਹਿਣੀਆਂ। ਇਹਦਾ ਪਿੰਡ ਵਾਲਿਆਂ ਨੇ ਸੋਚਣਾ, ਕੱਲ੍ਹ ਨੂੰ ਇੱਥੋਂ ਗੈਸ ਲੀਕ ਹੋ ਜਾਵੇ, ਇਹ ਨਾਲ ਨਾਲ ਦੇ ਸਾਰੇ ਪਿੰਡ ਜੜ ਗੈਸ ਜਿੱਧਰ ਨੂੰ ਜਾਏਗੀ ਉੱਧਰਲੇ ਪਾਸੇ ਉਜਾੜਾ ਪਾ ਦੇਗੀ, ਸਹੀ ਹੈ ਨਾ? ਸੋ ਸਾਨੂੰ ਪੰਜਾਬ ਦੇ ਵਿੱਚ ਗੰਦੇ ਪ੍ਰੋਜੈਕਟ ਦਿੱਤੇ ਜਾ ਰਹੇ, ਜੇ ਉਹ ਲਾਣਾ ਕੋਈ ਚੱਜ ਦਾ ਪ੍ਰੋਜੈਕਟ। ਹੁਣ ਜਿਹੜਾ ਖੇਤੀਬਾੜੀ ਆ, ਖੇਤੀਬਾੜੀ ਦੇ ਰਿਲੇਟਡ ਫੂਡ ਪ੍ਰੋਸੈਸਿੰਗ ਪ੍ਰੋਜੈਕਟ ਕਿਉਂ ਨਹੀਂ ਲੱਗਦੇ? ਅੱਜ ਜਿਹੜੀ ਗੋਭੀ ਆ 2 ਰੁਪਏ ਕਿਲੋ ਵਿਕਦੀ ਆ, ਜੇ ਇੱਥੇ ਇਸ ਜਗ੍ਹਾ ਦੇ ਉੱਤੇ ਫੂਡ ਪ੍ਰੋਸੈਸਿੰਗ ਦਾ ਕੋਈ ਪ੍ਰੋਜੈਕਟ ਲੱਗਿਆ ਹੋਵੇ, ਅੱਜ 2 ਦੀ ਬਜਾਏ 10 ਰੁਪਏ ਕਿਲੋ ਗੋਭੀ ਕਿਸਾਨਾਂ ਤੋਂ ਖਰੀਦੋ, ਨਾ ਤਾਂ ਕਿਸਾਨ ਮਰੇ। ਉਹਨੂੰ 10 ਰੁਪਏ ਕਿਲੋ ਖਰੀਦ ਕੇ ਉਹਦੀ ਪੈਕਿੰਗ ਕਰੋ ਡੱਬਿਆਂ ਦੇ ਵਿੱਚ, ਬਾਹਰਲੇ ਦੇਸ਼ਾਂ ਨੂੰ ਉਹਨੂੰ ਸਪਲਾਈ ਕਰੋ, ਇੰਡੀਆ ਦੇ ਵਿੱਚ ਸਪਲਾਈ ਕਰੋ, ਸਹੀ ਹੈ ਨਾ? ਉਹਦਾ ਅਚਾਰ ਬਣਾਓ ਗੋਭੀ ਦਾ, ਜੋ ਵੀ ਉਹ ਪ੍ਰੋਸੈਸ ਕਰਨਾ ਉਹਨੂੰ ਕਰ ਲਓ। ਹੋਰ ਵੀ ਜਿਹੜੀਆਂ, ਇੱਕ ਇਕੱਲੀ ਗੋਭੀ ਨਹੀਂ ਹੈਗੀ, ਬੜੀਆਂ ਗਾਜਰ ਵੀ ਆ, ਮਟਰ ਵੀ ਆ। ਅਸੀਂ ਬਾਹਰਲੇ ਦੇਸ਼ਾਂ ਦੇ ਵਿੱਚ ਰਹੇ ਆ, ਸਾਰਾ ਕੁਝ ਪੈਕਿੰਗ ਦੇ ਵਿੱਚ ਮਿਲਦਾ, ਤੇ ਉਹ ਪੈਕਿੰਗ ਵਾਲੇ ਜਿਹੜੇ ਪ੍ਰੋਜੈਕਟ ਆ ਇੱਥੇ ਪੰਜਾਬ ਦੇ ਵਿੱਚ ਕਿਉਂ ਨਹੀਂ ਲਏ ਜਾਂਦੇ? ਸਾਡਾ ਖੇਤੀ ਪ੍ਰਧਾਨ ਸੂਬਾ ਵਾ, ਇਹਦੀ ਨੇਚਰ ਨੂੰ ਬਦਲਿਆ ਜਾ ਰਿਹਾ। ਸਰਕਾਰ ਦੀ ਜਿਹੜੀ ਮਨਸ਼ਾ ਚੰਗੀ ਨਹੀਂ ਹੈਗੀ, ਕਿਉਂਕਿ ਸਰਕਾਰ ਨੂੰ ਇੰਡਸਟਰੀ ਤੋਂ ਪੈਸਾ ਮਿਲਦਾ, ਬਿਮਾਰੀ ਆਹ ਵਾ ਬਸ।
ਠੀਕ ਹੈ ਸਰ, ਜੇ 10 ਦਿਨ ਦਾ, ਸੌਰੀ, 10 ਮੈਂਬਰੀ ਕਮੇਟੀ ਬਣਾ ਕੇ ਜੇ ਵੀ ਤੁਹਾਡੀ ਜੇ ਨਹੀਂ ਸੰਤੁਸ਼ਟੀ ਹੁੰਦੀ ਜਾਂ ਨਹੀਂ ਸਹਿਮਤੀ ਬਣਦੀ ਕਿਸੇ ਵੀ ਤਰ੍ਹਾਂ ਦੀ, ਤੇ ਅਗਲਾ ਸਟੈਪ ਤੁਹਾਡਾ ਕੀ ਰਹੇਗਾ?
ਵੀਰੇ ਜੀ, ਸੰਤੁਸ਼ਟੀ ਸਾਨੂੰ ਅੱਜ ਵੀ ਨਹੀਂ ਹੋਈ। ਸੱਚ ਦੱਸਿਆ ਤਾਂ ਸੰਤੁਸ਼ਟੀ ਸਾਡੇ ਮਨ 'ਚ ਇੱਕ ਗੱਲ ਚੱਲ ਰਹੀ ਹੈ ਕਿ 72 ਘੰਟੇ ਦਾ ਟਾਈਮ ਲਿਆ ਕਿਉਂ ਇਹਨਾਂ ਨੇ? ਠੀਕ ਹੈ, ਜਦ ਅਸੀਂ 10 ਦਿਨ ਪਹਿਲਾਂ ਕੋਲ ਦਿੱਤੀ ਸੀ ਕਿ ਭਾਈ 19 ਨੂੰ ਅਸੀਂ ਬੰਦ ਕਰਨਾ ਹੈ, ਤੇ ਇਹਨਾਂ ਨੇ ਸੀਮੈਂਟ ਕਿਉਂ ਘੋਲਿਆ?
ਇਹਨਾਂ ਨੇ ਜੋ ਵੀ ਕੀਤਾ ਗਲਤ ਕੀਤਾ, ਅਸੀਂ ਇਹਨਾਂ ਨਾਲ ਸੈਟੀਸਫਾਈ ਨਹੀਂ। ਅਗਰ 10 ਦਿਨ ਦੇ ਵਿੱਚ ਇਹਨਾਂ ਨੇ ਦੇਖੋ ਜੀ ਬਾਹਰ ਜਾ ਕੇ ਪਤਾ ਨਹੀਂ ਕਿਹੜੇ ਬਣਾਏ, ਡਿਸਪਲੇ ਦੇ ਤੌਰ ਤੇ ਬਣਾਏ ਆ। ਸਾਡੇ 4 ਬੰਦੇ ਗਏ ਸੀ, ਉਹਨਾਂ ਨੇ ਉਹਨਾਂ ਨੂੰ ਉਹ ਚੀਜ਼ ਦਿਖਾਈ, ਉਹਨਾਂ ਨੂੰ ਗੁੰਮਰਾਹ ਕਰ ਲਿਆ। ਇਹ ਪ੍ਰਸ਼ਾਸਨ ਹੈ, ਇਹਨਾਂ ਕੋਲ ਟੈਕਨੋਲੋਜੀ ਹੈ, ਇਹ ਬੰਦਿਆਂ ਨੂੰ ਗੁੰਮਰਾਹ ਕਰ ਲੈਣਾ। ਹੋ ਸਕਦਾ ਸਾਡੇ 20 ਨੂੰ ਵੀ ਗੁੰਮਰਾਹ ਕਰ ਲਏ, ਪਰ ਤੁਸੀਂ ਹਕੀਕਤ ਦੇਖੋ, ਰਾਜਪੂਤ ਘੁੰਗਰਾਲੀ ਉੱਥੇ ਜਾਓਗੇ, ਅਸੀਂ 100 ਬੰਦਾ ਤੁਸੀਂ ਚਾਹ ਦਾ ਕੱਪ ਲੈ ਖੜੋ, 100 ਮੱਖੀਆਂ ਵਿੱਚ ਹੋਣਗੀਆਂ ਜੀ। ਠੀਕ ਹੈ, ਜਿਹੜੇ ਜੋ ਜੇ ਲੀਗਲ ਆ ਫਿਰ ਭੂੰਦੜੀ ਕਿਉਂ ਨਹੀਂ ਚਲਾ ਲਿਆ, ਅਖਾੜੇ ਕਿਉਂ ਨਹੀਂ ਚਲਾ ਲਿਆ? ਤੇ ਰਾਜਪੂਤ ਘੁੰਗਰਾਲੀ ਦਾ ਲੋਕਾਂ ਦਾ ਹਾਲਾਤ ਪੁੱਛੋ। ਉਹ ਬੰਦੇ ਕਹਿੰਦੇ ਅਸੀਂ ਤੁਹਾਡੇ ਤਰ੍ਹਾਂ ਅਸੀਂ ਗੁੰਮਰਾਹ ਰਹਿ ਗਏ। ਕਹਿੰਦੇ ਤੁਸੀਂ ਸੰਭਲ ਜਾਓ, ਜੇ ਸੰਭਲ ਜਾਓਗੇ ਤਾਂ ਪਿੰਡ ਬਚਾ ਲੋਗੇ। ਹੁਣ ਅਸੀਂ ਆਪਣਾ ਪਿੰਡ ਬਚਾਉਣਾ, ਚਾਹੇ ਜੋ ਮਰਜ਼ੀ ਹੋਵੇ, ਅਸੀਂ ਇਹ ਚੱਲਣ ਨਹੀਂ ਦੇਣਾ। ਅਸੀਂ ਤੇ ਹੁਣ ਇਹ ਵੀ ਅਨਾਊਂਸਮੈਂਟ ਕਰਦੇ ਹਾਂ ਕਿ ਸ਼ਾਇਦ ਅਸੀਂ 72 ਘੰਟੇ ਵਾਲਾ ਵੀ ਜਿਹੜੀ ਇਹਦੀ ਪਲੈਨਿੰਗ ਕੈਂਸਲ ਕਰਾਂਗੇ। ਜੇ ਚਲਾਣਗੇ ਸਾਡੀਆਂ ਲਾਸ਼ਾਂ ਤੋਂ ਉੱਪਰੋਂ ਜਾਣਗੇ, ਪਰ ਅਸੀਂ ਇਹ ਤਾਂ ਚਲਾਣ ਨਹੀਂ ਦੇਣਾ।
ਔਰ ਇੱਕ ਤੁਹਾਡੇ ਮੀਡੀਆ ਦੇ ਜ਼ਰੀਏ ਸੇ ਜਿੰਨੇ ਸਾਡੇ ਪਿੰਡਾਂ ਦੇ ਸਰਪੰਚ ਆ ਜਿਹੜੇ ਨਵੇਂ ਵੀ ਬਣੇ ਆ, ਇਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਤੁਹਾਡੇ ਪਿੰਡ ਦੇ ਲਾਗੇ ਕੋਈ ਪ੍ਰੋਜੈਕਟ ਲੱਗ ਰਿਹਾ, ਕੋਈ ਜ਼ਮੀਨ ਵਿਕਦੀ ਆ, ਉਹਦਾ ਨੋਟਿਸ ਲਿਆ ਜਾਵੇ ਵੀ ਇੱਥੇ ਕਿਹੜੀ ਫੈਕਟਰੀ ਲੱਗ ਰਹੀ ਆ, ਕਿੱਦਾਂ ਦੀ ਫੈਕਟਰੀ ਲੱਗ ਰਹੀ ਆ, ਸਾਨੂੰ ਉਹਦਾ ਫਾਇਦਾ ਜਾਂ ਨੁਕਸਾਨ ਆ। ਨੌਕਰੀ ਤਾਂ ਪਹਿਲਾਂ ਨਹੀਂ ਸਾਨੂੰ ਮਿਲ ਰਹੀ, ਪ੍ਰਵਾਸੀ ਲਿਆ ਕੇ ਦੂਜੀਆਂ ਸਟੇਟਾਂ ਤੋਂ ਫੈਕਟਰੀਆਂ ਦੇ ਵਿੱਚ ਲਾਏ ਜਾ ਰਿਹਾ। ਉੱਪਰ ਦੀ ਜਿਹੜਾ ਨੁਕਸਾਨ ਹੋ ਰਿਹਾ ਉਹ ਪੰਜਾਬੀਆਂ ਦਾ ਹੋ ਰਿਹਾ, ਨਾ ਸਾਨੂੰ ਨੌਕਰੀ ਆ, ਉਲਟਾ ਜਿਹੜਾ ਗੈਸ ਦੇ ਨਾਲ ਮਰਾਂਗੇ ਵੀ ਅਸੀਂ। ਇਸ ਤਰ੍ਹਾਂ ਦੇ ਜਿਹੜੇ ਪ੍ਰੋਜੈਕਟ ਆ ਉਹ ਸਰਪੰਚ ਦੀ ਮਨਜ਼ੂਰੀ ਦੇ ਨਾਲ ਲੱਗਦੇ ਆ, ਸਰਪੰਚਾਂ ਦੀਆਂ ਮੋਹਰਾਂ ਲੱਗਦੀਆਂ, ਸਰਪੰਚ ਦੇ ਹੱਥ 'ਚ ਮੋਹਰ ਆ ਗਈ ਆ, ਉਹ ਪਿੰਡ ਨੇ ਦਿੱਤੀ ਆ, ਪਿੰਡ ਦਾ ਇਕੱਠ ਕਰੇ ਮੋਹਰ ਲਾਉਣ ਤੋਂ ਪਹਿਲਾਂ ਵੀ ਆਹ ਪ੍ਰੋਜੈਕਟ ਇੱਥੇ ਆਇਆ, ਇਹਦੀ ਮੋਹਰ ਲਾਉਣੀ ਆ ਜਾਂ ਨਹੀਂ ਲਾਉਣੀ ਆ, ਉਹਦੀ ਪੂਰੀ ਪਹਿਲਾਂ ਜਿਹੜੀ ਆ ਤਫਤੀਸ਼ ਹੋਣੀ ਚਾਹੀਦੀ ਆ। ਸਾਰੇ ਸਰਪੰਚਾਂ ਨੂੰ ਬੇਨਤੀ ਆ, ਜੇ ਕਿਸੇ ਪਿੰਡ ਦਾ ਸਰਪੰਚ ਪੰਚਾਇਤ ਫੇਰ ਵੀ ਪਿੰਡ ਦੀ ਮਰਜ਼ੀ ਦੇ ਖਿਲਾਫ ਮੋਹਰ ਕਿਸੇ ਪ੍ਰੋਜੈਕਟ ਨੂੰ ਲਾ ਕੇ ਦਿੰਦਾ, ਉਹ ਸਰਪੰਚ ਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਸੋ ਇਹ ਪਿੱਛੇ ਤੁਸੀਂ ਮੇਰੇ ਦੇਖ ਸਕਦੇ ਹੋ ਤਸਵੀਰਾਂ, ਜਿਹੜੇ ਇਹ ਗੈਸ ਪਲਾਂਟ ਜਿਹੜਾ ਰਿਲਾਇੰਸ ਕੰਪਨੀ ਵੱਲੋਂ ਲਗਾਇਆ ਜਾ ਰਿਹਾ ਹੈ ਤੇ ਇਸੇ ਨੂੰ ਲੈ ਕੇ ਜਿਹੜੇ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਕਿਸਾਨਾਂ ਵੱਲੋਂ ਆਰੋਪ ਲਗਾਇਆ ਜਾ ਰਿਹਾ ਵੀ ਇਹ ਬਾਇਓ ਗੈਸ ਪਲਾਂਟ ਦੇ ਨਾਮ ਤੇ ਜਿਹੜਾ ਹੈਗਾ CNG gas plant ਜਿਹੜਾ ਉਹ ਲਗਾਇਆ ਜਾ ਰਿਹਾ ਹੈ, ਜੋ ਕਿ ਬੜਾ ਘਾਤਕ ਹੈ ਤੇ ਲੋਕਾਂ ਦੀਆਂ ਸਿਹਤਾਂ ਵਾਸਤੇ ਹਾਨੀਕਾਰਕ ਹੈ, ਕਿਉਂਕਿ ਇਸ ਤੋਂ ਬਹੁਤ ਜਿਹੜੀਆਂ ਬਿਮਾਰੀਆਂ ਪਨਪਦੀਆਂ ਨੇ, ਕੈਂਸਰ ਵਰਗੀਆਂ ਜਿਹੜੀਆਂ ਬਿਮਾਰੀਆਂ ਇਸ ਤੋਂ ਲੱਗ ਸਕਦੀਆਂ ਨੇ। ਤੇ ਸੋ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਵੀ ਰਿਲਾਇੰਸ ਕੰਪਨੀ ਵੱਲੋਂ ਜਿਹੜਾ ਗੈਸ ਪਲਾਂਟ ਜਿਹੜਾ ਇਹ ਬਣਾਇਆ ਜਾ ਰਿਹਾ ਹੈ। ਰਿਲਾਇੰਸ ਕੰਪਨੀ ਵੱਲੋਂ ਜਿਹੜਾ ਇਹ ਗੈਸ ਪਲਾਂਟ ਲਗਾਇਆ ਜਾ ਰਿਹਾ ਹੈ, ਇਹ bio energy limited growth is life health safety and environment policy ਦੇ ਅਧੀਨ ਤੇ ਇਹਨਾਂ ਨੇ ਕਿਹਾ ਆ ਵੀ ਇਹ ਜਿਹੜੀਆਂ ਇਸ ਮਤਲਬ ਕਹਿਣ ਦਾ ਮਤਲਬ ਇਹ ਆ ਵੀ ਜਿਹੜੀਆਂ ਇਹ ਸੇਫ ਹੈ ਗੈਸ ਜਿਹੜੀ ਇੱਥੇ ਪਲਾਂਟ ਲਗਾਇਆ ਜਾ ਰਿਹਾ, ਪਰ ਕਿਸਾਨਾਂ ਦਾ ਆਰੋਪ ਜਿਹੜਾ ਲਗਾਇਆ ਜਾ ਰਿਹਾ ਵੀ ਇਹ ਬਾਇਓ ਗੈਸ ਪਲਾਂਟ ਦੇ ਨਾਮ ਤੇ ਜਿਹੜਾ ਹੈਗਾ ਵਾ ਇਹ CNG gas plant ਜਿਹੜਾ ਉਹ ਲਗਾਇਆ ਜਾ ਰਿਹਾ, ਜੋ ਕਿ ਸਿਹਤ ਵਾਸਤੇ ਬਹੁਤ ਹਾਨੀਕਾਰਕ ਹੈ। ਕਿਸਾਨ ਜਥੇਬੰਦੀਆਂ ਅਤੇ ਪਿੰਡ ਵਾਸੀਆਂ ਵੱਲੋਂ ਜਿਹੜਾ ਹੈਗਾ ਆ ਗੈਸ ਪਲਾਂਟ ਦਾ ਜਿਹੜਾ ਗੇਟ ਬੰਦ ਕੀਤਾ ਜਾ ਰਿਹਾ ਹੈ, ਕਿਉਂਕਿ ਇਹਨਾਂ ਨੂੰ ਜਿਹੜੀ ਸਹਿਮਤੀ ਦੀ ਮੀਟਿੰਗ ਹੋਈ ਸੀਗੀ ਉਹ ਇਹਨਾਂ ਤੋਂ ਇਸ ਮੀਟਿੰਗ ਤੋਂ ਸਹਿਮਤ ਨਹੀਂ ਹੈ। ਤੇ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਕਿਸਾਨ ਆਗੂ ਮੌਜੂਦ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ, ਕੀ ਸਹਿਮਤੀ ਬਣੀ ਹੈ ਔਰ ਫਿਰ ਤੁਸੀਂ ਹੁਣ ਗੇਟ ਬੰਦ ਕਰਨ ਲੱਗੇ ਹੋ, ਕੀ ਕਾਰਨ ਹੈ?
ਦਾਸ ਇੰਦਰਵੀਰ ਸਿੰਘ ਕਾਦੀਆਂ, ਪ੍ਰਧਾਨ ਮਾਲਵਾ ਜ਼ੋਨ, ਭਾਰਤੀ ਕਿਸਾਨ ਯੂਨੀਅਨ ਦੁਆਬਾ। ਜਿਵੇਂ ਸਹਿਮਤੀ ਆਏ ਆ ਜੀ, ਸਹਿਮਤੀ ਪਿੰਡ ਵਾਲਿਆਂ ਦੇ ਨਾਲ ਹੀ ਆ। ਸਾਨੂੰ ਪਿੰਡ ਵਾਲਿਆਂ ਨੇ ਪਹਿਲਾਂ ਮੋਰਚਾ ਚੱਲਦਾ ਸੀਗਾ, ਜਥੇਬੰਦੀਆਂ ਬੈਠੀਆਂ ਸੀਗੀਆਂ। 9 ਤਰੀਕ ਨੂੰ ਪਿੰਡ ਵਾਲਿਆਂ ਨੇ ਸਾਡੇ ਕੋਲ ਆ ਕੇ ਅਪਰੋਚ ਕੀਤੀ ਆ। ਸੋ 9 ਤਰੀਕ ਨੂੰ ਅਸੀਂ ਮਤਲਬ ਮੰਗ ਪੱਤਰ ਦਿੱਤਾ ਸੀਗਾ ਭਾਰਤੀ ਕਿਸਾਨ ਯੂਨੀਅਨ ਦੁਆਬਾ ਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਜੇ ਜਿਨ੍ਹਾਂ ਦੇ ਪ੍ਰਧਾਨ ਸੂਬਾ ਪ੍ਰਧਾਨ ਦਿਲਬਾਗ ਸਿੰਘ ਜੀ ਗਿੱਲ, ਤੇ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਉਹਦੇ ਤਹਿਤ ਅੱਜ ਆਲਾ ਅਧਿਕਾਰੀ ਆਏ ਸੀਗੇ ਔਰ ਉਹਨਾਂ ਨਾਲ ਪਿੰਡ ਵਾਲਿਆਂ ਨੂੰ ਬਿਠਾ ਕੇ ਅਸੀਂ ਮੀਟਿੰਗ ਕਰਾਈ ਆ। ਔਰ ਮੀਟਿੰਗ ਦਾ ਸਿੱਟਾ ਇਹ ਨਿਕਲਿਆ, ਕਿਉਂਕਿ ਅਸੀਂ ਜਿਹੜੀ ਲੜਾਈ ਸੀ ਇਹ ਪਿੰਡ ਵਾਲਿਆਂ ਨੂੰ ਕਿਹਾ ਵੀ ਤੁਸੀਂ ਮੂਹਰੇ ਲਾ ਕੇ ਚੱਲੋ, ਇਹ ਮੋਰਚਾ ਪਿੰਡ ਵਾਲਿਆਂ ਦਾ, ਜਥੇਬੰਦੀਆਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਨੇ ਔਰ ਇਸੇ ਤਰ੍ਹਾਂ ਅਸੀਂ ਖੜੇ ਰਵਾਂਗੇ। ਤਾਂ ਇਹ 10 ਦਿਨ ਦਾ ਪਿੰਡ ਵਾਲਿਆਂ ਨੇ ਕਿਹਾ ਸੀ ਵੀ ਅਸੀਂ ਅੱਜ ਗੇਟ ਨੂੰ ਬੰਦ ਕਰਾਂਗੇ ਤੇ ਅਸੀਂ ਅੱਜ ਬੰਦ ਕਰਨ ਲੱਗੇ ਆ, ਅਸੀਂ ਕਾਲ ਦਿੱਤੀ ਸੀਗੀ।
ਦਿਲਬਾਗ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਆਸ਼ਵਾਸਨ ਵੀ ਮਿਲਿਆ ਸੀਗਾ, 10 ਮੈਂਬਰੀ ਕਮੇਟੀ ਬਣਾਉਣ ਦੀ ਗੱਲ ਕੀਤੀ ਗਈ ਹੈ, ਕਿਉਂਕਿ ਉਹਨਾਂ ਦੀ ਸੈਟੀਸਫਾਈ ਕਰਵਾਈ ਜਾਏਗੀ ਤੇ ਫਿਰ ਗੇਟ ਬੰਦ ਕੀਤਾ ਜਾ ਰਿਹਾ।
ਦੇਖੋ ਜੀ, ਦੋਨੇ ਪੱਖ ਆਉਣੇ ਚਾਹੀਦੇ ਆ। ਜਥੇਬੰਦੀਆਂ ਨੇ ਕਾਲ ਦਿੱਤੀ ਸੀਗੀ ਤੇ ਉਹਦੀ ਜਿਹੜੀ ਸੈਟੀਸਫਾਈ ਉਹ ਪਿੰਡਾਂ ਵਾਲੇ ਦੀ ਹੋਣੀ ਚਾਹੀਦੀ ਆ। ਤੇ ਪਿੰਡਾਂ ਵਾਲੇ ਦੀ ਸੈਟੀਸਫਾਈ ਕਿਵੇਂ ਹੁੰਦੀ ਆ? ਇਹ 10 ਮੈਂਬਰ ਹੀ ਨਹੀਂ, 20 ਮੈਂਬਰ ਕਿਹਾ ਜੀ ਇਹਨਾਂ ਨੂੰ ਲਓ, ਸਾਰੇ ਪਿੰਡਾਂ ਦੇ ਬੰਦੇ ਲਓ, ਆਹ ਪਿੰਡ ਦੇ ਬੰਦੇ ਲਓ। ਚਲੋ ਜਥੇਬੰਦੀਆਂ ਅਸੀਂ ਦੇ ਵਿੱਚ ਆਉਣਾ ਨਹੀਂ, ਇਹਨਾਂ ਦੀ ਸੈਟੀਸਫਾਈ ਹੋ ਜਵੇ। ਇਹ ਕਹਿਣ ਠੀਕ ਆ, ਇਹ ਕਹਿਣ ਗਲਤ ਆ। ਜੇ ਕਹਿਣਗੇ ਵੀ ਇਹ ਗਲਤ ਆ, ਨਹੀਂ ਸਾਡੀ ਸੈਟੀਸਫਾਈ, ਤਾਂ ਇੱਥੇ ਲਾ ਕੇ ਚਾਦਰਾਂ ਪੱਕੇ ਤੌਰ ਤੇ ਬੰਦ ਕਰ ਦਾਂਗੇ।
ਸੋ ਤੁਸੀਂ ਸੁਣਿਆ ਹੈ ਵੀ ਇਹ ਪੱਕੇ ਤੌਰ ਤੇ ਜਿਹੜਾ ਬੰਦ ਕੀਤਾ ਜਾਊਗਾ, ਜਦ ਤੱਕ ਪਿੰਡ ਵਾਲਿਆਂ ਦੀ ਜਿਹੜੀ ਸੈਟੀਸਫਾਈ ਨਹੀਂ ਹੁੰਦੀ ਉਦੋਂ ਤੱਕ ਜਿਹੜਾ ਹੈਗਾ ਇਹ ਗੇਟ ਬੰਦ ਕੀਤਾ ਜਾਊਗਾ। ਸੋ ਤੁਸੀਂ ਕਿਸਾਨਾਂ ਦੀਆਂ ਜਾਂ ਪਿੰਡ ਵਾਲਿਆਂ ਦੀਆਂ ਗੱਲਾਂ ਸੁਣੀਆਂ ਤੇ ਉਹਨਾਂ ਨੇ ਇਹ ਕਿਹਾ ਹੈ ਵੀ ਸਾਡੀ ਕੋਈ ਸਹਿਮਤੀ ਨਹੀਂ ਹੈ, ਕਿਉਂਕਿ ਅਸੀਂ 72 ਘੰਟੇ ਦਾ ਸਮਾਂ ਕਿਉਂ ਦਈਏ? 20 ਮੈਂਬਰੀ ਕਮੇਟੀ ਜਿਹੜੀ ਇਹਨਾਂ ਨੇ ਬਣਾਈ ਹੈ ਵੀ ਜਿਨ੍ਹਾਂ ਨੂੰ ਸੰਤੁਸ਼ਟ ਕਰਵਾਇਆ ਜਾਊਗਾ, ਉਸ ਤੋਂ ਬਾਅਦ ਹੀ ਜਿਹੜਾ ਪਲਾਂਟ ਚਾਲੂ ਕੀਤਾ ਜਾਏਗਾ। ਪਰ ਕਿਸਾਨ ਜਥੇਬੰਦੀਆਂ ਅਤੇ ਪਿੰਡ ਵਾਲਿਆਂ ਨੇ ਕਿਹਾ ਹੈ ਵੀ ਅਣਮਿੱਥੇ ਸਮੇਂ ਲਈ ਇੱਥੇ ਧਰਨਾ ਜਿਹੜਾ ਹੈਗਾ ਉਹ ਲਗਾਇਆ ਜਾਏਗਾ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.